ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Civil aviation directorate general ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਜੋ ਹਵਾਈ ਯਾਤਰੀਆਂ ਨੂੰ ਬੁਕਿੰਗ ਦੇ 48 ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟਾਂ ਨੂੰ ਰੱਦ ਕਰਨ ਜਾਂ ਫਿਰ ਸੋਧਣ ਦੀ ਆਗਿਆ ਦੇਣਗੇ ਅਤੇ ਤੇਜ਼ Refund ਨੂੰ ਲੈ ਕੇ ਵੀ ਲਾਜ਼ਮੀ ਬਣਾਉਣਗੇ। ਤੇ Directorate General of Civil Aviation ਨੇ ਪ੍ਰਸਤਾਵ ਦਿੱਤਾ ਹੈ ਕਿ ਕਿਸੇ ਵੀ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਹਵਾਈ ਯਾਤਰੀਆਂ ਨੂੰ ਜਲਦ ਹੀ ਬੁਕਿੰਗ ਦੇ 48 ਘੰਟੇ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀਆਂ ਟਿਕਟਾਂ ਰੱਦ ਕਰਨ ਜਾਂ ਸੋਧਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਹਵਾਬਾਜ਼ੀ ਨਿਗਰਾਨੀ ਸੰਸਥਾ DGCA ਨੇ ਟਿਕਟ Refund ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਦਾ ਪ੍ਰਸਤਾਵ ਦਿੱਤਾ ਹੈ। ਇਸ ਤੋਂ ਇਲਾਵਾ Directorate General of Civil Aviation ਨੇ ਪ੍ਰਸਤਾਵ ਦਿੱਤਾ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਰੈਗੂਲੇਟਰ ਨੇ ਕਿਹਾ ਕਿ ਏਅਰਲਾਈਨਾਂ ਇਹ ਯਕੀਨੀ ਬਣਾਉਣਗੀਆਂ ਕਿ Refund ਪ੍ਰਕਿਰਿਆ 21 ਕੰਮਕਾਜੀ ਦਿਨਾਂ ਦੇ ਅੰਦਰ ਪੂਰੀ ਹੋ ਜਾਵੇ, ਕਿਉਂਕਿ ਇਸ ਨੇ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਸਿਵਲ ਐਵੀਏਸ਼ਨ ਜ਼ਰੂਰਤ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ ਸੀ। ਪ੍ਰਸਤਾਵਿਤ ਬਦਲਾਅ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਚਿੰਤਾਵਾਂ ਅਤੇ ਮੁੱਦਿਆਂ ਦੀ ਪਿੱਠ ਭੂਮੀ ਦੇ ਵਿੱਚ ਵੀ ਆਉਂਦੇ ਨੇ। ਡਰਾਫਟ CAR ਦੇ ਅਨੁਸਾਰ ਜਦੋਂ ਟਿਕਟ ਸਿੱਧੇ ਏਅਰਲਾਈਨ ਦੀ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ, ਤਾਂ ਬੁਕਿੰਗ ਕਰਨ ਦੇ 24 ਘੰਟੇ ਦੇ ਅੰਦਰ ਯਾਤਰੀ ਦੁਆਰਾ ਗਲਤੀ ਦੱਸੀ ਜਾਂਦੀ ਹੈ, ਤਾਂ ਏਅਰਲਾਈਨ ਉਸੇ ਵਿਅਕਤੀ ਦੇ ਨਾਮ ਤੇ ਸੁਧਾਰ ਦੇ ਲਈ ਕੋਈ ਵਾਧੂ ਚਾਰਜ ਨਹੀਂ ਲਵੇਗੀ। DGCA ਦੇ ਅਨੁਸਾਰ ਇਹ ਇੱਕ ਏਅਰਲਾਈਨ ਟਿਕਟ ਬੁੱਕ ਕਰਨ ਤੋਂ ਬਾਅਦ 48 ਘੰਟੇ ਦੀ ਮਿਆਦ ਦੇ ਲਈ ਲੁੱਕ ਇਨ ਵਿਕਲਪ ਪ੍ਰਦਾਨ ਕਰੇਗੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਮਿਆਦ ਦੇ ਦੌਰਾਨ ਯਾਤਰੀ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟ ਨੂੰ ਰੱਦ ਜਾਂ ਸੋਧ ਸਕਦੇ ਨੇ, ਸੋਧੀ ਹੋਈ ਉਡਾਨ ਦੇ ਲਈ ਆਮ ਪ੍ਰਚਲਿਤ ਕਿਰਾਏ ਨੂੰ ਛੱਡ ਕੇ, ਜਿਸ ਦੇ ਲਈ ਟਿਕਟ ਵਿੱਚ ਸੋਧ ਕਰਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਸਹੂਲਤ ਉਸ ਉਡਾਨ ਦੇ ਲਈ ਉਪਲਬਧ ਨਹੀਂ ਹੋਵੇਗੀ ਜਿਹਦੀ ਰਵਾਨਗੀ ਘਰੇਲੂ ਉਡਾਨ ਦੇ ਲਈ 5 ਦਿਨਾਂ ਤੋਂ ਘੱਟ ਅਤੇ ਅੰਤਰਰਾਸ਼ਟਰੀ ਉਡਾਨ ਦੇ ਲਈ 15 ਦਿਨਾਂ ਤੋਂ ਘੱਟ ਹੈ। ਜਦੋਂ ਟਿਕਟ ਸਿੱਧੇ ਏਅਰਲਾਈਨ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਡਰਾਫਟ CAR ਨੇ ਕਿਹਾ ਹੈ ਕਿ ਸ਼ੁਰੂਆਤ ਦੀ ਬੁਕਿੰਗ ਸਮੇਂ ਦੇ 48 ਘੰਟੇ ਤੋਂ ਵੱਧ ਇਹ ਵਿਕਲਪ ਉਪਲਬਧ ਨਹੀਂ ਹੈ ਅਤੇ ਯਾਤਰੀ ਇਸ ਨੂੰ ਸੋਧ ਦੇ ਲਈ ਸੰਬੰਧਿਤ ਰੱਦ ਕਰਨ ਦੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ। ਸਿਵਲ ਐਵੀਏਸ਼ਨ ਡਾਇਰੈਕਟੋਰੇਟ ਜਨਰਲ ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਜੋ ਹਵਾਈ ਯਾਤਰੀਆਂ ਨੂੰ ਬੁਕਿੰਗ ਦੇ 48 ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟਾਂ ਨੂੰ ਰੱਦ ਕਰਨ ਜਾਂ ਫਿਰ ਸੋਧਣ ਦੀ ਆਗਿਆ ਦੇਣਗੇ ਅਤੇ ਤੇਜ਼ Refund ਨੂੰ ਲੈ ਕੇ ਵੀ ਲਾਜ਼ਮੀ ਬਣਾਉਣਗੇ। ਤੇ Directorate General of Civil Aviation ਨੇ ਪ੍ਰਸਤਾਵ ਦਿੱਤਾ ਹੈ ਕਿ ਕਿਸੇ ਵੀ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ।
ਹਵਾਈ ਯਾਤਰੀਆਂ ਨੂੰ ਜਲਦ ਹੀ ਬੁਕਿੰਗ ਦੇ 48 ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀਆਂ ਟਿਕਟਾਂ ਰੱਦ ਕਰਨ ਜਾਂ ਸੋਧਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਹਵਾਬਾਜ਼ੀ ਨਿਗਰਾਨੀ ਸੰਸਥਾ DGCA ਨੇ ਟਿਕਟ Refund ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਦਾ ਪ੍ਰਸਤਾਵ ਦਿੱਤਾ ਹੈ। ਇਸ ਤੋਂ ਇਲਾਵਾ Directorate General of Civil Aviation ਨੇ ਪ੍ਰਸਤਾਵ ਦਿੱਤਾ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਰੈਗੂਲੇਟਰ ਨੇ ਕਿਹਾ ਕਿ ਏਅਰਲਾਈਨਾਂ ਇਹ ਯਕੀਨੀ ਬਣਾਉਣਗੀਆਂ ਕਿ Refund ਪ੍ਰਕਿਰਿਆ 21 ਕੰਮਕਾਜੀ ਦਿਨਾਂ ਦੇ ਅੰਦਰ ਪੂਰੀ ਹੋ ਜਾਵੇ, ਕਿਉਂਕਿ ਇਸ ਨੇ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਸਿਵਲ ਐਵੀਏਸ਼ਨ ਜ਼ਰੂਰਤ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ ਸੀ। ਪ੍ਰਸਤਾਵਿਤ ਬਦਲਾਵ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਚਿੰਤਾਵਾਂ ਅਤੇ ਮੁੱਦਿਆਂ ਦੀ ਪਿੱਠ ਭੂਮੀ ਦੇ ਵਿੱਚ ਵੀ ਆਉਂਦੇ ਨੇ। ਡਰਾਫਟ CAR ਦੇ ਅਨੁਸਾਰ ਜਦੋਂ ਟਿਕਟ ਸਿੱਧੇ ਏਅਰਲਾਈਨ ਦੀ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ, ਤਾਂ ਬੁਕਿੰਗ ਕਰਨ ਦੇ 24 ਘੰਟੇ ਦੇ ਅੰਦਰ ਯਾਤਰੀ ਦੁਆਰਾ ਗਲਤੀ ਦੱਸੀ ਜਾਂਦੀ ਹੈ, ਤਾਂ ਏਅਰਲਾਈਨ ਉਸੇ ਵਿਅਕਤੀ ਦੇ ਨਾਮ ਤੇ ਸੁਧਾਰ ਦੇ ਲਈ ਕੋਈ ਵਾਧੂ ਚਾਰਜ ਨਹੀਂ ਲਵੇਗੀ। DGCA ਦੇ ਅਨੁਸਾਰ ਇਹ ਇੱਕ ਏਅਰਲਾਈਨ ਟਿਕਟ ਬੁੱਕ ਕਰਨ ਤੋਂ ਬਾਅਦ 48 ਘੰਟੇ ਦੀ ਮਿਆਦ ਦੇ ਲਈ ਲੁੱਕ ਇਨ ਵਿਕਲਪ ਪ੍ਰਦਾਨ ਕਰੇਗੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਮਿਆਦ ਦੇ ਦੌਰਾਨ ਯਾਤਰੀ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟ ਨੂੰ ਰੱਦ ਜਾਂ ਸੋਧ ਸਕਦੇ ਨੇ, ਸੋਧੀ ਹੋਈ ਉਡਾਨ ਦੇ ਲਈ ਆਮ ਪ੍ਰਚਲਿਤ ਕਿਰਾਏ ਨੂੰ ਛੱਡ ਕੇ, ਜਿਸ ਦੇ ਲਈ ਟਿਕਟ ਵਿੱਚ ਸੋਧ ਕਰਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਸਹੂਲਤ ਉਸ ਉਡਾਨ ਦੇ ਲਈ ਉਪਲਬਧ ਨਹੀਂ ਹੋਵੇਗੀ ਜਿਹਦੀ ਰਵਾਨਗੀ ਘਰੇਲੂ ਉਡਾਨ ਦੇ ਲਈ 5 ਦਿਨਾਂ ਤੋਂ ਘੱਟ ਅਤੇ ਅੰਤਰਰਾਸ਼ਟਰੀ ਉਡਾਨ ਦੇ ਲਈ 15 ਦਿਨਾਂ ਤੋਂ ਘੱਟ ਹੈ। ਜਦੋਂ ਟਿਕਟ ਸਿੱਧੇ ਏਅਰਲਾਈਨ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਡਰਾਫਟ CAR ਨੇ ਕਿਹਾ ਹੈ ਕਿ ਸ਼ੁਰੂਆਤ ਦੀ ਬੁਕਿੰਗ ਸਮੇਂ ਦੇ 48 ਘੰਟੇ ਤੋਂ ਵੱਧ ਇਹ ਵਿਕਲਪ ਉਪਲਬਧ ਨਹੀਂ ਹੈ ਅਤੇ ਯਾਤਰੀ ਇਸ ਨੂੰ ਸੋਧ ਦੇ ਲਈ ਸੰਬੰਧਿਤ ਰੱਦ ਕਰਨ ਦੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ।
ਸਿਵਲ ਐਵੀਏਸ਼ਨ ਡਾਇਰੈਕਟੋਰੇਟ ਜਨਰਲ ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਜੋ ਹਵਾਈ ਯਾਤਰੀਆਂ ਨੂੰ ਬੁਕਿੰਗ ਦੇ 48 ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟਾਂ ਨੂੰ ਰੱਦ ਕਰਨ ਜਾਂ ਫਿਰ ਸੋਧਣ ਦੀ ਆਗਿਆ ਦੇਣਗੇ ਅਤੇ ਤੇਜ਼ Refund ਨੂੰ ਲੈ ਕੇ ਵੀ ਲਾਜ਼ਮੀ ਬਣਾਉਣਗੇ। ਤੇ Directorate General of Civil Aviation ਨੇ ਪ੍ਰਸਤਾਵ ਦਿੱਤਾ ਹੈ ਕਿ ਕਿਸੇ ਵੀ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ।
ਹਵਾਈ ਯਾਤਰੀਆਂ ਨੂੰ ਜਲਦ ਹੀ ਬੁਕਿੰਗ ਦੇ 48 ਘੰਟੇ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀਆਂ ਟਿਕਟਾਂ ਰੱਦ ਕਰਨ ਜਾਂ ਸੋਧਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਹਵਾਬਾਜ਼ੀ ਨਿਗਰਾਨੀ ਸੰਸਥਾ DGCA ਨੇ ਟਿਕਟ Refund ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਦਾ ਪ੍ਰਸਤਾਵ ਦਿੱਤਾ ਹੈ। ਇਸ ਤੋਂ ਇਲਾਵਾ Directorate General of Civil Aviation ਨੇ ਪ੍ਰਸਤਾਵ ਦਿੱਤਾ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਰੈਗੂਲੇਟਰ ਨੇ ਕਿਹਾ ਕਿ ਏਅਰਲਾਈਨਾਂ ਇਹ ਯਕੀਨੀ ਬਣਾਉਣਗੀਆਂ ਕਿ Refund ਪ੍ਰਕਿਰਿਆ 21 ਕੰਮਕਾਜੀ ਦਿਨਾਂ ਦੇ ਅੰਦਰ ਪੂਰੀ ਹੋ ਜਾਵੇ, ਕਿਉਂਕਿ ਇਸ ਨੇ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਸਿਵਲ ਐਵੀਏਸ਼ਨ ਜ਼ਰੂਰਤ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ ਸੀ।
ਪ੍ਰਸਤਾਵਿਤ ਬਦਲਾਵ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਚਿੰਤਾਵਾਂ ਅਤੇ ਮੁੱਦਿਆਂ ਦੀ ਪਿੱਠ ਭੂਮੀ ਦੇ ਵਿੱਚ ਵੀ ਆਉਂਦੇ ਨੇ। ਡਰਾਫਟ CAR ਦੇ ਅਨੁਸਾਰ ਜਦੋਂ ਟਿਕਟ ਸਿੱਧੀ ਏਅਰਲਾਈਨ ਦੀ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਬੁਕਿੰਗ ਕਰਨ ਦੇ 24 ਘੰਟੇ ਦੇ ਅੰਦਰ ਯਾਤਰੀ ਦੁਆਰਾ ਗਲਤੀ ਦੱਸੀ ਜਾਂਦੀ ਹੈ ਤਾਂ ਏਅਰਲਾਈਨ ਉਸੇ ਵਿਅਕਤੀ ਦੇ ਨਾਮ ਤੇ ਸੁਧਾਰ ਦੇ ਲਈ ਕੋਈ ਵਾਧੂ ਚਾਰਜ ਨਹੀਂ ਲਵੇਗੀ। DGCA ਦੇ ਅਨੁਸਾਰ ਇਹ ਇੱਕ ਏਅਰਲਾਈਨ ਟਿਕਟ ਬੁੱਕ ਕਰਨ ਤੋਂ ਬਾਅਦ 48 ਘੰਟੇ ਦੀ ਮਿਆਦ ਦੇ ਲਈ ਲੁੱਕ ਇਨ ਵਿਕਲਪ ਪ੍ਰਦਾਨ ਕਰੇਗੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਮਿਆਦ ਦੇ ਦੌਰਾਨ ਯਾਤਰੀ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟ ਨੂੰ ਰੱਦ ਜਾਂ ਸੋਧ ਸਕਦੇ ਨੇ, ਸੋਧੀ ਹੋਈ ਉਡਾਨ ਦੇ ਲਈ ਆਮ ਪ੍ਰਚਲਿਤ ਕਿਰਾਏ ਨੂੰ ਛੱਡ ਕੇ ਜਿਸ ਦੇ ਲਈ ਟਿਕਟ ਵਿੱਚ ਸੋਧ ਕਰਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਸਹੂਲਤ ਉਸ ਉਡਾਨ ਦੇ ਲਈ ਉਪਲਬਧ ਨਹੀਂ ਹੋਵੇਗੀ ਜਿਹਦੀ ਰਵਾਨਗੀ ਘਰੇਲੂ ਉਡਾਨ ਦੇ ਲਈ 5 ਦਿਨਾਂ ਤੋਂ ਘੱਟ ਅਤੇ ਅੰਤਰਰਾਸ਼ਟਰੀ ਉਡਾਨ ਦੇ ਲਈ 15 ਦਿਨਾਂ ਤੋਂ ਘੱਟ ਹੈ। ਜਦੋਂ ਟਿਕਟ ਸਿੱਧੇ ਏਅਰਲਾਈਨ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਡਰਾਫਟ CAR ਨੇ ਕਿਹਾ ਹੈ ਕਿ ਸ਼ੁਰੂਆਤ ਦੀ ਬੁਕਿੰਗ ਸਮੇਂ ਦੇ 48 ਘੰਟੇ ਤੋਂ ਵੱਧ ਇਹ ਵਿਕਲਪ ਉਪਲਬਧ ਨਹੀਂ ਹੈ ਅਤੇ ਯਾਤਰੀ ਇਸ ਨੂੰ ਸੋਧ ਦੇ ਲਈ ਸੰਬੰਧਿਤ ਰੱਦ ਕਰਨ ਦੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ।
ਸਿਵਲ ਐਵੀਏਸ਼ਨ ਡਾਇਰੈਕਟੋਰੇਟ ਜਨਰਲ ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਜੋ ਹਵਾਈ ਯਾਤਰੀਆਂ ਨੂੰ ਬੁਕਿੰਗ ਦੇ 48 ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟਾਂ ਨੂੰ ਰੱਦ ਕਰਨ ਜਾਂ ਫਿਰ ਸੋਧਣ ਦੀ ਆਗਿਆ ਦੇਣਗੇ ਅਤੇ ਤੇਜ਼ Refund ਨੂੰ ਲੈ ਕੇ ਵੀ ਲਾਜ਼ਮੀ ਬਣਾਉਣਗੇ। ਤੇ Directorate General of Civil Aviation ਨੇ ਪ੍ਰਸਤਾਵ ਦਿੱਤਾ ਹੈ ਕਿ ਕਿਸੇ ਵੀ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ।
ਹਵਾਈ ਯਾਤਰੀਆਂ ਨੂੰ ਜਲਦ ਹੀ ਬੁਕਿੰਗ ਦੇ 48 ਘੰਟੇ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀਆਂ ਟਿਕਟਾਂ ਰੱਦ ਕਰਨ ਜਾਂ ਸੋਧਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਹਵਾਬਾਜ਼ੀ ਨਿਗਰਾਨੀ ਸੰਸਥਾ DGCA ਨੇ ਟਿਕਟ Refund ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਦਾ ਪ੍ਰਸਤਾਵ ਦਿੱਤਾ ਹੈ। ਇਸ ਤੋਂ ਇਲਾਵਾ Directorate General of Civil Aviation ਨੇ ਪ੍ਰਸਤਾਵ ਦਿੱਤਾ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ Refund ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਰੈਗੂਲੇਟਰ ਨੇ ਕਿਹਾ ਕਿ ਏਅਰਲਾਈਨਾਂ ਇਹ ਯਕੀਨੀ ਬਣਾਉਣਗੀਆਂ ਕਿ Refund ਪ੍ਰਕਿਰਿਆ 21 ਕੰਮਕਾਜੀ ਦਿਨਾਂ ਦੇ ਅੰਦਰ ਪੂਰੀ ਹੋ ਜਾਵੇ, ਕਿਉਂਕਿ ਇਸ ਨੇ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਸਿਵਲ ਐਵੀਏਸ਼ਨ ਜ਼ਰੂਰਤ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ ਸੀ। ਪ੍ਰਸਤਾਵਿਤ ਬਦਲਾਵ ਹਵਾਈ ਟਿਕਟਾਂ ਦੇ Refund ਦੇ ਨਾਲ ਸੰਬੰਧਿਤ ਚਿੰਤਾਵਾਂ ਅਤੇ ਮੁੱਦਿਆਂ ਦੀ ਪਿੱਠ ਭੂਮੀ ਦੇ ਵਿੱਚ ਵੀ ਆਉਂਦੇ ਨੇ। ਡਰਾਫਟ CAR ਦੇ ਅਨੁਸਾਰ ਜਦੋਂ ਟਿਕਟ ਸਿੱਧੀ ਏਅਰਲਾਈਨ ਦੀ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਬੁਕਿੰਗ ਕਰਨ ਦੇ 24 ਘੰਟੇ ਦੇ ਅੰਦਰ ਯਾਤਰੀ ਦੁਆਰਾ ਗਲਤੀ ਦੱਸੀ ਜਾਂਦੀ ਹੈ ਤਾਂ ਏਅਰਲਾਈਨ ਉਸੇ ਵਿਅਕਤੀ ਦੇ ਨਾਮ ਤੇ ਸੁਧਾਰ ਦੇ ਲਈ ਕੋਈ ਵਾਧੂ ਚਾਰਜ ਨਹੀਂ ਲਵੇਗੀ।
DGCA ਦੇ ਅਨੁਸਾਰ ਇਹ ਇੱਕ ਏਅਰਲਾਈਨ ਟਿਕਟ ਬੁੱਕ ਕਰਨ ਤੋਂ ਬਾਅਦ 48 ਘੰਟਿਆਂ ਦੀ ਮਿਆਦ ਦੇ ਲਈ ਲੁੱਕ ਇਨ ਵਿਕਲਪ ਪ੍ਰਦਾਨ ਕਰੇਗੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਮਿਆਦ ਦੇ ਦੌਰਾਨ ਯਾਤਰੀ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟ ਨੂੰ ਰੱਦ ਜਾਂ ਸੋਧ ਸਕਦੇ ਨੇ, ਸੋਧੀ ਹੋਈ ਉਡਾਨ ਦੇ ਲਈ ਆਮ ਪ੍ਰਚਲਿਤ ਕਿਰਾਏ ਨੂੰ ਛੱਡ ਕੇ, ਜਿਸ ਦੇ ਲਈ ਟਿਕਟ ਵਿੱਚ ਸੋਧ ਕਰਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਸਹੂਲਤ ਉਸ ਉਡਾਨ ਦੇ ਲਈ ਉਪਲਬਧ ਨਹੀਂ ਹੋਵੇਗੀ ਜਿਹਦੀ ਰਵਾਨਗੀ ਘਰੇਲੂ ਉਡਾਨ ਦੇ ਲਈ 5 ਦਿਨਾਂ ਤੋਂ ਘੱਟ ਅਤੇ ਅੰਤਰਰਾਸ਼ਟਰੀ ਉਡਾਨ ਦੇ ਲਈ 15 ਦਿਨਾਂ ਤੋਂ ਘੱਟ ਹੈ। ਜਦੋਂ ਟਿਕਟ ਸਿੱਧੇ ਏਅਰਲਾਈਨ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਡਰਾਫਟ CAR ਨੇ ਕਿਹਾ ਹੈ ਕਿ ਸ਼ੁਰੂਆਤ ਦੀ ਬੁਕਿੰਗ ਸਮੇਂ ਦੇ 48 ਘੰਟਿਆਂ ਤੋਂ ਵੱਧ ਇਹ ਵਿਕਲਪ ਉਪਲਬਧ ਨਹੀਂ ਹੈ ਅਤੇ ਯਾਤਰੀ ਇਸ ਨੂੰ ਸੋਧ ਦੇ ਲਈ ਸੰਬੰਧਿਤ ਰੱਦ ਕਰਨ ਦੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।